ਪਰਮ ਸੰਤ ਅਦਵੈਤ ਸਰੂਪ ਸ੍ਰੀ ਆਰਤੀ ਦੇਵਾ ਜੀ ਮਹਾਰਾਜ ਦੇ ਅਸ਼ੀਰਵਾਦ ਨਾਲ ਮਾਤਾ ਚਿੰਤਪੁਰਨੀ ਦੇ ਮੇਲੇ ਦੇ ਸਬੰਧ ਵਿੱਚ ਮਾਂ ਚਿੰਤਪੁਰਨੀ ਸੇਵਕ ਸਭਾ ਦੇ ਪ੍ਰਧਾਨ ਹਰਦੇਵ ਸਿੰਘ ਅਤੇ ਚੇਅਰਮੈਨ ਰਾਜਨ ਮਹਿਤਾ ਦੀ ਅਗਵਾਈ ਹੇਠ ਤੀਸਰਾ ਵਿਸ਼ਾਲ ਭੰਡਾਰਾ ਛੇਹਰਟਾ ਵਿਖੇ ਲਗਾਇਆ ਗਿਆ। ਇਸ ਮੌਕੇ ਮਾਤਾ ਆਰਤੀ ਦੇਵਾ ਜੀ ਮਹਾਰਾਜ, ਸਮਾਜ ਸੇਵਕ ਅਰਵੀਨ ਕੁਮਾਰ ਪਕਨਾ, ਸਮਾਜ ਸੇਵਕ ਕਮਲ ਕੁਮਾਰ ਬਾਊ, ਲਖਨਪਾਲ, ਤਰਨਜੀਤ ਕੈਂਡੀ, ਵਿੱਕੀ ਖੰਨਾ, ਸਰਪੰਚ ਕਸ਼ਮੀਰ ਸਿੰਘ ਨੇ ਭੰਡਾਰੇ ਦੀ ਸੇਵਾ ਨਿਭਾਈ। ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਇਸ ਮੌਕੇ ਦੀਪਕ ਰਾਮਪਾਲ, ਕੇਤਨ ਸ਼ਰਮਾ, ਰਜੇਸ਼ ਮਹਿਤਾ, ਅਸ਼ੋਕ ਮਹਿਤਾ, ਓਂਕਾਰਨਾਥ ਮਹਿਤਾ, ਅਸ਼ੋਕ ਕੁੰਦੀ, ਸੁਮਿਤ ਸ਼ਾਸਤਰੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਗੁਰੂ ਪਿਆਰੀ ਸਾਧ ਸੰਗਤ ਜੀਓ, ਹਮਾਰੇ ਸਤਿਕਾਰਯੋਗ ਸ੍ਰੀ ਰਾਜਨ ਮਹਿਤਾ ਜੀ और प्रधान हरदेव जी और सारे मेंबरों के द्वारा ये विशाल भंडारा चिंतपूर्णी के मेले के उपलक्ष्य में किया जा रहा है। ये आप सभी छेहरटा वासियों को, शहर वासियों को बहुत बहुत बधाई हो मेले की भी, और इन बच्चों को बल और ताकत मिले और चढ़ती कला रखे। इसी तरह ही शुभ कर्म करते रहे, समाज सेवा करते रहे। बच्चों को भी माता रानी जहाँ भारत के सारे संस्कारों के द्वारा सब जोड़ने का उनको मार्ग मिले। यही हम परमात्मा से करते हैं, जो नशा मुक्त हो और बच्चों को बल और ताकत मिले। यही परमेश्वर से प्रार्थना करते हैं। सभी सत्संग को जय माता दी।
ਜੈਕਾਰਾ ਮਾਂ ਚਿੰਤਪੁਰਨੀ ਦਾ। ਮੈਂ ਰਾਜਨ ਮਹਿਤਾ, ਚੇਅਰਮੈਨ ਮਾਂ ਚਿੰਤਪੁਰਨੀ ਸੇਵਕ ਸਭਾ ਤੋਂ ਆਏ ਹੋਏ ਸਾਰੇ ਮੈਂ ਆਪਣੇ ਵੀਰਾਂ ਦਾ ਤੇ ਸੱਜਣ ਪਤਵੰਤਿਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਮਾਂ ਚਿੰਤਪੁਰਨੀ ਦੇ ਮੇਲੇ ਦੀ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਅਸੀਂ ਜਿਹੜਾ ਇਹ ਉਪਰਾਲਾ ਕੀਤਾ ਹੈ ਮਾਂ ਚਿੰਤਪੁਰਨੀ ਦੇ ਮੇਲੇ ਉੱਤੇ, ਸਾਡਾ ਇਹ ਦਿਲ ਦਾ ਇੱਕ ਅਰਮਾਨ ਆ ਵੀ ਇੱਥੇ ਤੇ ਲੰਗਰ ਲਗਾਇਆ ਜਾਵੇ ਤੇ ਨਾਲ ਜਾ ਕੇ ਉੱਥੇ ਮਾਤਾ ਚਿੰਤਪੁਰਨੀ ਦੇ ਵੀ ਲੰਗਰ ਲਗਾਇਆ ਜਾਵੇ, ਕਿਉਂਕਿ ਉਹ ਦਰ ਆ ਜਿਸ ਦਰ ਦੇ ਉੱਤੋਂ ਕੋਈ ਵੀ ਅੱਜ ਤੱਕ ਉਹ ਖਾਲੀ ਨਹੀਂ ਮੁੜਿਆ ਤੇ ਹਰ ਇੱਕ ਦੀ ਝੋਲੀ ਭਰਦੀ ਆ। ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ। ਤੇ ਮਹੀਨੇ ਦੇ ਲਾਸਟ ਸ਼ਨੀਵਾਰ ਮਾਂ ਚਿੰਤਪੁਰਨੀ ਸੇਵਕ ਸਭਾ ਹਰ ਸ਼ਨੀਵਾਰ ਮਾਤਾ ਜੀ ਦੇ ਦਰਸ਼ਨਾਂ ਵਾਸਤੇ ਬੱਸਾਂ ਲੈ ਕੇ ਜਾਂਦੀ ਆ ਤੇ ਸਾਲ 'ਚ ਇੱਕ ਵਾਰੀ ਮਾਂ ਵੈਸ਼ਨੋ ਦੇਵੀ ਜਾਂਦੀ ਆ। ਜੈ ਮਾਤਾ।
ਲੱਗਦਾ ਕਿ ਤੁਸੀਂ ਪਹਿਲੇ ਇੱਕ ਵਾਰੀ ਬੱਸ ਖੜਦੇ ਸੀ, ਹੁਣ ਅ, ਮੈਂ ਚਾਰ ਪੰਜ ਬੱਸਾਂ ਦਾ ਕਾਫਲਾ ਬਣ ਗਿਆ।
ਸਾਡਾ ਮੇਨ ਮਕਸਦ ਇਹ ਆ ਵੀ ਆਪਣੇ ਬੱਚਿਆਂ ਨੂੰ ਆਪਣੇ ਸਨਾਤਨ ਧਰਮ ਨਾਲ ਜੋੜ ਕੇ ਰੱਖਣਾ ਤੇ ਸਾਡਾ ਇਹੋ ਹੀ ਉਪਰਾਲਾ ਆ ਵੀ ਸਾਡੇ ਬੱਚੇ ਆਪਣੇ ਧਰਮ ਨਾਲ ਜੁੜੇ ਰਹਿਣ ਤੇ ਆਪਣੇ ਗੁਰੂ ਧਾਮਾਂ ਦੇ ਉੱਤੇ ਨਾਲ ਜਾਂਦੇ ਰਹਿਣ।
ਪਹਿਲਾਂ ਪਹਿਲੇ ਵੀ ਲਗਾਉਂਦੇ ਰਹੇ?
ਇਹ ਸਾਡਾ ਜਿਹੜਾ ਤੀਸਰਾ ਲੰਗਰ ਆ ਮਾਤਾ ਜੀ ਦਾ ਤੇ ਮਾਤਾ ਜੀ ਇਸੇ ਤਰ੍ਹਾਂ ਹੀ ਮਾਂ ਚਿੰਤਪੁਰਨੀ ਸੇਵਕ ਸਭਾ ਪਰਿਵਾਰ ਨੂੰ ਉਤਸ਼ਾਹ ਦਿੰਦੀ ਰਹੇ, ਤੰਦਰੁਸਤੀ ਬਖਸ਼ਦੀ ਰਹੇ ਤੇ ਇਹ ਲੰਗਰ ਇਦਾਂ ਹੀ ਚੱਲਦੇ ਰਹਿਣ।
ਬਾਈ ਦੇ ਆਸ਼ੀਰਵਾਦ ਦੇ ਨਾਲ ਅੱਜ ਵਿਸ਼ਾਲ ਤੀਸਰਾ ਭੰਡਾਰਾ ਕਰਵਾਇਆ ਜਾ ਰਿਹਾ ਵਾ। ਜਿੱਦਾਂ ਕਿ ਸਾਡੇ ਸਰਪੰਚ ਸਾਹਿਬ ਨੇ ਜ਼ਿਕਰ ਕੀਤਾ ਵਾ ਕਿ ਮਹਿਤਾ ਪਰਿਵਾਰ ਇਸ ਛੇਹਰਟੇ ਦੇ ਵਿੱਚ ਵੀ ਬੜੀ ਵੱਡੀ ਤਾਦਾਦ ਦੇ ਵਿੱਚ ਇਕੱਠੇ ਮਹਿਤਾ ਪਰਿਵਾਰ ਇੱਥੇ ਰਹਿ ਰਿਹਾ ਵਾ, ਜਿਨ੍ਹਾਂ ਵੱਲੋਂ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਦੇ ਲਈ ਹਰ ਮਹੀਨੇ ਸ਼- ਅਖੀਰਲੇ ਸ਼ਨੀਵਾਰ ਬੱਸ ਦੀ ਸੇਵਾ ਵੀ ਕੀਤੀ ਜਾਂਦੀ ਆ ਤੇ ਦੋ ਤਿੰਨ ਚਾਰ ਤੱਕ ਹੋਣ ਤੇ ਪੰਜ ਤੱਕ ਗਿਣਤੀ ਹੋ ਗਈ ਆ ਕਿ ਜਿਹੜੀ ਹਰ ਮਹੀਨੇ ਬੱਸਾਂ ਦਰਸ਼ਨਾਂ ਲਈ ਸੰਗਤ ਜਾਂਦੀ ਆ। ਤੇ ਮੈਂ ਇਸੇ ਤਰ੍ਹਾਂ ਸਾਰਿਆਂ ਨੂੰ, ਟੀਮ ਨੂੰ, ਸਾਰੀ ਜਿੰਨੇ ਮੈਂਬਰ ਆ ਮਾਤਾ ਚਿੰਤ ਸੇਵਕ ਸਭਾ ਜਿਹੜੀ ਇਹਨਾਂ ਦੀ, ਸਾਰਿਆਂ ਨੂੰ ਵਧਾਈ ਦਿੰਦਾ ਵਾਂ ਕਿ ਜਿਹੜੇ ਇੰਨਾ ਸਫਲ ਪ੍ਰੋਗਰਾਮ ਹਰ ਮਹੀਨੇ ਕਰਵਾਉਂਦੇ ਆ, ਹਰ ਸਾਲ ਇਹ ਭੰਡਾਰਾ ਕਰ- ਕਰਵਾਉਂਦੇ ਆ ਤੇ ਅੱਗੇ ਵੀ ਇਸੇ ਤਰ੍ਹਾਂ ਇਹ ਭੰਡਾਰਾ ਚੱਲਦਾ ਰਹੇ ਤੇ ਮਾਤਾ ਇਹਨਾਂ ਸਾਰਿਆਂ ਤੇ ਆਸ਼ੀਰਵਾਦ ਬਣਾਈ ਰੱਖੇ। ਧੰਨਵਾਦ।
आज चिंतपूर्णी सेवक सभा की ओर से ਛੇਹਰਟਾ ਬਾਜ਼ਾਰ में ਲੰਗਰ ਲਗਾਇਆ ਗਿਆ। ਮਹਾਮਾਈ ਸਾਡੇ ਛੋਟਾ ਭਰਾ ਰਾਜਨ ਮਹਿਤਾ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਉਂਦੇ ਨੇ। ਅੱਜ ਪਿਛਲੇ ਸ਼ਨੀ- ਸ਼ਨੀਵਾਰ ਦੀ ਗੱਲ ਆ, ਭਾਈ ਨੇ ਵੈਸ਼ਨੋ ਦੇਵੀ ਮਹਾਮਾਈ ਦੇ ਦਰਬਾਰ ਦੇ ਵਿੱਚ ਸੰਗਤ ਭੇਜੀ ਆ। ਸਾਲ ਦੇ ਲਾਸਟ ਸ਼ਨੀਵਾਰ ਭੇਜਦੇ ਨੇ। ਭਾਈ ਨੂੰ ਬਹੁਤ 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 ਮੁਬਾਰਕਾਂ। ਮਹਾਮਾਈ ਨੇ ਆਪਣਾ ਆਪਣੇ ਪਰਿਵਾਰ ਕਿਰਪਾ ਕਰੇ, ਮਾਤਾ ਰਾਣੀ ਚੜ੍ਹਦੀ ਕਲਾ ਵਿੱਚ ਰੱਖੇ। ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ, ਮੇਰੀ ਟੀਮ ਵੱਲੋਂ। ਜੈ ਮਾਤਾ ਦੀ।
ਮੈਂ ਤਰਨਵੀਰ ਕੈਂਡੀ, ਵਾਰਡ ਨੰਬਰ ਤਰੇਹਠ ਸਤਾਹਠ ਦਾ ਸੇਵਾਦਾਰ ਆ। ਮੇਰੇ ਭਰਾ ਪੁੰਨੀ ਸੋਰੀ ਜੀ, ਚਿੰਤਪੁਰਨੀ ਸੇਵਾ ਸਭਾ ਵੱਲੋਂ ਥੋੜ੍ਹੇ ਦਿਨ ਪਹਿਲਾਂ ਮੇਰੇ ਵੀਰਾਂ ਨੇ ਤਿੰਨ ਬੱਸਾਂ ਵੈਸ਼ਨੋ ਦੇਵੀ ਲੈ ਕੇ ਗਏ ਸੀ ਤੇ ਅੱਜ ਮੇਰੇ ਵੀਰਾਂ ਨੇ ਚਿੰਤਪੁਰਨੀ ਮਾਤਾ ਦੇ ਮੇਲੇ ਤੇ ਇੱਥੇ ਅੱਜ ਲੰਗਰ ਵੇਖੋ ਕਿੱਡਾ ਭਰਪੂਰ ਲੰਗਰ ਚੱਲ ਰਿਹਾ ਏ ਤੇ ਜਿਹੜਾ ਮਾਤਾ ਰਾਣੀ ਦਾ ਲੰਗਰ ਆ, ਸਾਡੇ ਸ਼ਹਿਰ ਦੇ ਅੱਜ ਨੁੱਕਰ ਨੁੱਕਰ, ਹਰ ਇੱਕ ਬਾਜ਼ਾਰ, ਹਰ ਇੱਕ ਵਾਰਡ ਦੇ ਵਿੱਚ ਚੱਲਣ ਦਾ। ਤੇ ਮੈਂ ਮਾਤਾ ਰਾਣੀ ਅੱਗੇ ਅਰਦਾਸ ਕਰਦਾ ਤੇ ਮੇਰੇ ਭਰਾਵਾਂ ਉੱਤੇ ਤਾਂ ਫੁੱਲ ਕਿਰਪਾ ਰੱਖੇ ਕਿ ਮੇਰੇ ਵੀਰ ਹਰ ਸਾਲ ਇਦਾਂ ਹੀ ਹੁੰਮ ਹੁਮਾ ਕੇ ਹਰ ਜਗ੍ਹਾ ਤਗੜੇ ਤੋਂ ਤਗੜਾ ਲੰਗਰ ਹੋਏ। ਜੈ ਮਾਤਾ ਦੀ।
ਮੈਂ ਕਸ਼ਮੀਰ ਸਿੰਘ, ਸਰਪੰਚ ਪਿੰਡ ਮਾਕੋਵਾਲ ਤੋਂ। ਇਹ ਸਾਡੇ ਪਿੰਡ ਦਾ ਪਰਿਵਾਰ ਆ ਸਾਡਾ। ਮਹਿਤਾ ਸਾਹਿਬ ਅੱਜ ਮਾਕੋਵਾਲ ਦੇ ਵਿੱਚ ਇਹਨਾਂ ਦੂਸਰਾ ਮਾਕੋਵਾਲ ਅੰਮ੍ਰਿਤਸਰ ਚ ਵਸਾ ਲਿਆ ਆਣ ਕੇ ਜਿਹੜਾ, ਕਿਉਂਕਿ ਇਹ ਪਰਿਵਾਰ ਜਿਹੜਾ ਆ ਬਹੁਤ ਵਧੀਆ ਤੇ ਸੂਝਵਾਨ ਤੇ ਪਿੰਡ ਮਾਕੋਵਾਲ ਦੇ ਵਿੱਚ ਏਡੀ ਵਧੀਆ ਛਵੀ ਇਹਨਾਂ ਦੀ ਵੀ ਕੋਈ ਗੱਲ ਕਰਨ ਵਾਲੀ ਨਹੀਂ ਸੀ, ਕਿਉਂਕਿ ਇਹਨਾਂ ਦੇ ਘਰ ਜਿਹੜੇ ਆ ਪੰਦਰਾਂ ਵੀਹ ਇਕੱਠੇ ਸਨ ਮਹਿਤਿਆਂ ਦੇ ਤੇ ਇਹ ਪਿੰਡ ਦੇ ਵਿੱਚ ਵੀ ਸਾਰਾ ਪਰਿਵਾਰ, ਇਹਨਾਂ ਸਰਪੰਚੀਆਂ ਵੀ ਕੀਤੀਆਂ, ਇਹਨਾਂ ਬੜਾ ਕੁਝ ਉੱਥੇ ਹੰਢਾਇਆ ਆ। ਇਸ ਕਰਕੇ ਅੱਜ ਮੈਨੂੰ ਬਹੁਤ ਖੁਸ਼ੀ ਆ ਕਿ ਤੀਸਰਾ ਭੰਡਾਰਾ ਜਿਹੜਾ ਮਾਂ ਚਿੰਤਪੁਰਨੀ ਦਾ ਕਰ ਰਹੇ ਨੇ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਇਸ ਕਰਕੇ, ਕਿਉਂਕਿ ਅੱਜ ਸਾਨੂੰ ਵੀ ਇਹਨਾਂ ਸੱਦਿਆ ਇੱਥੇ ਤੇ ਵੇਖ ਕੇ ਅਸੀਂ ਬਹੁਤ ਖੁਸ਼ ਹੋਏ ਆ ਵੀ ਸਾਡੇ ਮਾਕੋਵਾਲ ਦਾ ਅੱਜ ਨਾਂ ਰੋਸ਼ਨ ਆ, ਮਹਿਤਿਆਂ ਦਾ ਨਾਂ ਰੋਸ਼ਨ ਆ। ਮਹਿਤਿਆਂ ਨੂੰ ਸਾਰਾ ਪੰਜਾਬ ਹੀ ਜਾਣਦਾ ਆ, ਕਿਉਂਕਿ ਅੱਜ ਵੇਖੋ ਪੁਲਿਸ ਅਫਸਰ ਇਹਨਾਂ ਦੇ ਆ, ਬਾਕੀ ਇਹ ਆਪਣਾ ਕਾਉਂਸਲਰ ਚੁਗਣ ਤੇ ਇੱਥੇ ਚੁੱਕ ਸਕਦੇ ਆ। ਇਹਨਾਂ ਨੇ ਜਿਹੜਾ ਕਾਉਂਸਲਰ ਬਣਾਇਆ, ਆਪਣੀ ਜਿੰਦ ਜਾਨ ਨਾਲ ਬਣਾਇਆ। ਅਸੀਂ ਉਹਦਾ ਵੀ ਬਹੁਤ ਧੰਨਵਾਦੀ ਹਾਂ ਕੌਂਸਲਰ ਸਾਹਿਬ ਦਾ। ਮੈਂ ਵੀ ਆਮ ਪਾਰਟੀ ਦਾ ਨੁਮਾਇੰਦਾ ਵਾਂ। ਆਮ ਪਾਰਟੀ ਦੀ ਬਹੁਤ ਜ਼ਿਆਦਾ ਮਿਹਨਤ ਆ ਜੋ ਅੱਜ ਭਗਵੰਤ ਮਾਨ ਕਰ ਰਿਹਾ ਨਸ਼ਿਆਂ ਦੇ। ਵੇਖੋ ਤੁਸੀਂ ਕਿੱਡੀ ਵਧੀਆ ਕੁਰਬਾਨੀ ਆ ਸਾਡਾ। ਅਸੀਂ ਤੇ ਮਾਂ ਚਿੰਤਪੁਰਨੀ ਕਰੀ ਉਹ ਹੱਥ ਜੋੜਨੇ ਆ ਕਿ ਜਿਹੜੇ ਨਸ਼ੇ ਨੇ ਉਹਨਾਂ ਤੋਂ ਸਾਡਾ ਪੰਜਾਬ ਜਿਹੜਾ ਰਹਿਤ ਹੋ ਜਾਵੇ। ਤੇ ਮੈਂ ਇੰਨਾ ਕਹਿੰਦਾ ਹੋਇਆ ਹੀ ਖਿਮਾ ਦਾ ਜਾਚਕ ਹਾਂ।